ਜੀ, ਉਹ ਨਾਲ ਰਹੇ ਉਹਨਾਂ ਦੇ, ਉਹੀ ਕਲਾ ਇਹਨਾਂ ਦੇ ਅੰਦਰ, ਉਹੀ ਕੁਛ ਕਰਦੇ ਰਹੇ, ਉਸੇ ਤਰੀਕੇ ਨਾਲ ਹੀ ਲੋਕ ਆਵਾਜ਼ ਬਣ ਕੇ ਲੋਕਾਂ ਲਈ ਕੰਮ ਕਰਨਗੇ। ਸਾਨੂੰ ਪੂਰਨ ਵਿਸ਼ਵਾਸ ਆ ਤੇ ਇੱਕ ਬਹੁਤ ਵਧੀਆ ਮਤਲਬ ਧਾਕੜ ਲੀਡਰ ਉੱਭਰ ਕੇ ਸਾਹਮਣੇ ਆਉਣਗੇ। ਅਸੀਂ ਨਾਲ ਖੜੇ ਆ, ਸਾਰਾ Faridkot ਦੇ ਵਿੱਚ ਖੁਸ਼ੀ ਦੀ ਲਹਿਰ ਆ। ਵਰਕਰਾਂ ਨੇ ਤਿਆਰੀਆਂ ਸ਼ੁਰੂ ਕਰਤੀਆਂ, ਵਧਾਈਆਂ ਤਾਂ ਸਵੇਰ ਦੀਆਂ ਆਈ ਜਾਂਦੀਆਂ। ਜੋ ਕਹਿੰਦਾ ਜੀ, ਲੋਕ ਕਹਿੰਦੇ ਸੀ ਬਾਦਲ ਸਾਹਿਬ ਨੂੰ ਕੋਈ ਗੇਮ ਚੋਂ ਬਾਹਰ ਨਹੀਂ ਕਰ ਸਕਦਾ। ਜੇ ਪ੍ਰਕਾਸ਼ ਸਿੰਘ ਬਾਦਲ ਇੱਕ ਵਾਰੀ ਹਰਿਆ ਤਾਂ ਉਹ ਗੁਰਮੀਤ ਸਿੰਘ ਖੁੱਡੀਆਂ ਤੋਂ ਹਰਿਆ, ਤਾਂ ਐਤਕੀ ਵਾਰੀ ਨੂੰਹ ਦੀ ਵੀ ਆ ਗਈ, ਤੋ ਇੱਕ ਇਤਿਹਾਸ ਰਚਣਗੇ। ਫਰੀਦ ਆਪਣੀ ਸਰਕਾਰ ਆਈ ਨੂੰ 2 ਸਾਲ ਹੋ ਗਏ ਆ ਕੰਪਲੀਟ ਹੋਣ ਵਾਲੇ ਹਨਾ, ਤਾਂ 2 ਸਾਲ ਤੋਂ ਕਿਸੇ ਨੇ ਬਿਜਲੀ ਦਾ ਬਿੱਲ ਭਰ ਕੇ ਨਹੀਂ ਵੇਖਿਆ। ਆਮ ਲੋਕ ਨੇ ਜਿਹੜੇ ਗਰੀਬੀ ਨਾਲ ਜੂਝ ਰਹੇ ਨੇ ਲੋਕ, ਆਮ ਪਿੰਡਾਂ ਦੇ ਵਿੱਚ ਮਜ਼ਦੂਰ ਭਾਈਚਾਰਾ ਸਾਡਾ, ਜਿੰਨਾ ਸਾਡਾ ਨੀਡਸ ਲੋਕਾਂ ਨੂੰ ਦੇਣ ਦੇ ਜੋ ਮੁੱਢਲੀਆਂ ਲੋੜਾਂ ਨੇ, ਉਹ ਪੂਰੀਆਂ ਕਰਨ ਦੇ ਵਿੱਚ ਮਾਨ ਸਰਕਾਰ ਤਤਪਰ ਲੱਗੇ ਹੋਏ ਨੇ, ਪੂਰੇ ਫਿਕਰਮੰਦ ਨੇ ਸਾਡੇ ਸੀਐਮ ਸਾਹਿਬ ਪੰਜਾਬ। ਇੱਕ ਇਤਿਹਾਸ ਰਚਣਗੇ ਫਰੀਦ ਆਪਣੀ ਬਠਿੰਡਾ ਸੀਟ ਤੋਂ। ਗੁਰਮੀਤ ਸਿੰਘ ਖੁੱਡੀਆਂ ਜੀ ਇੱਕ ਬਹੁਤ ਹੀ ਨੇਕ ਤੇ ਇਮਾਨਦਾਰ ਤੇ ਸ਼ਰਾਫਤ ਚਿਹਰੇ ਸਾਡੇ ਜਾਣੇ ਜਾਂਦੇ ਨੇ, ਉਹ ਜਿੱਤ ਕੇ ਆਉਣਗੇ ਪੂਰੀ ਵਧੀਆ ਜਾਂਦੇ, ਸਾਰਾ ਕੁਝ ਆ ਜਾਂਦਾ ਸਾਹਮਣੇ, ਤਾਂ ਆ ਜਾਣਗੇ। ਰੱਬ ਸੁੱਖ ਰੱਖੇ, ਵੇਖ ਲਾਂਗੇ ਕਿਹਨਾਂ ਨੇ ਕੀਤੀ ਉਹ ਜਿਹੜੀ ਗਲਤ ਕਾਰਵਾਈ ਹੋਈ ਹੈ, ਇੱਕ ਪ੍ਰੋਟੈਸਟ ਦੇ ਵਿੱਚ ਗੋਲੀ ਚਲਾਉਣੀ, ਤਾਂ ਉਹ ਇੱਕ ਮੰਦਭਾਗੀ ਘਟਨਾ। ਅਸੀਂ ਕਿਸਾਨਾਂ ਦੇ ਨਾਲ ਆ। ਜੋ ਸਾਡੇ ਸੀਐਮ ਸਾਹਿਬ ਕਿਸਾਨਾਂ ਲਈ ਕਰਦੇ ਨੇ ਜਾਂ ਕਿਸਾਨਾਂ ਨਾਲ ਖੜਦੇ ਨੇ, ਅੱਜ ਤੱਕ ਨਾ ਤਾਂ ਕੋਈ ਇਹੋ ਜਿਹੀ ਮਿਸਾਲ ਕਿਸੇ ਨੇ ਪੈਦਾ ਕੀਤੀ ਹੈ, ਨਾ ਹੀ ਕੋਈ ਇਹੋ ਜਿਹਾ ਸੀਐਮ ਆਇਆ ਜੋ ਕਿਸਾਨਾਂ ਲਈ ਇੱਕ ਉਹਨਾਂ ਦੇ ਲਈ ਜੋ ਮੁਆਵਜ਼ਾ ਦਿੱਤਾ ਗਿਆ। ਤੁਸੀਂ ਰਿਜ਼ਲਟ ਦੇਖਿਓ ਜੀ, 13 ਦੀਆਂ 13 ਜਿੱਤਾਂ, ਰੱਬ ਸੁੱਖ ਰੱਖੇ। ਤਾਂ ਜਲੰਧਰ ਦੇ ਵਿੱਚ ਵੀ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਦਾ ਉੱਥੇ ਕੀ ਬਣਨਾ, ਉਹ ਫਿਰਦੇ ਨੇ ਜਿੱਤੇ, ਸਾਡੇ ਐਮਐਲ ਐਮਪੀ ਫਿਰਦੇ ਨੇ ਉੱਥੇ। ਅਸੀਂ ਸਾਰੇ ਪੰਜਾਬ ਦੇ ਵਿੱਚ ਐਤਕੀ ਹਨੇਰੀ ਆਉਣੀ ਆ, ਆਮ ਆਦਮੀ ਪਾਰਟੀ ਇੱਕ ਨਵੀਂ ਮਿਸਾਲ ਪੈਦਾ ਕਰੂਗੀ।
ਲੋਕਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਅੱਜ ਧਮਾਕਾ ਕੀਤਾ ਗਿਆ। 8 ਦੇ ਕਰੀਬ ਆਪਣੇ ਉਮੀਦਵਾਰ ਐਲਾਨੇ ਗਏ ਨੇ, ਜਿਨ੍ਹਾਂ ਵਿੱਚੋਂ 5 ਕੈਬਨਿਟ ਮੰਤਰੀ ਨੇ। ਅਤੇ ਖਾਸ ਕਰਕੇ ਆਪਾਂ ਗੱਲ ਕਰਦੇ ਹਾਂ Faridkot ਲੋਕਸਭਾ ਦੀ, ਤਾਂ Faridkot ਲੋਕਸਭਾ ਤੋਂ Karmjeet Anmol, ਜੋ ਸੀਐਮ ਮਾਨ ਦੇ ਬਹੁਤ ਕਰੀਬੀ ਸਾਥੀ ਨੇ, ਉਹਨਾਂ ਨੂੰ ਮੌਕਾ ਦਿੱਤਾ ਗਿਆ। ਆਪਾਂ ਗੱਲਬਾਤ ਕਰਾਂਗੇ ਇਸ ਉੱਪਰ ਕਿਹੜੇ ਮੁੱਦੇ ਹੋਣੇ ਚਾਹੀਦੇ ਹਨ, ਕਿਹੜੇ ਮੁੱਦਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਲੋਕਾਂ ਵਿੱਚ ਵਿਚਰੇਗੀ। ਸਾਡੇ ਨਾਲ ਗੁਰਤੇਜ ਸਿੰਘ ਖੋਸਾ ਜੀ ਨੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ। ਚੇਅਰਮੈਨ ਸਾਹਿਬ, ਸੀਟ ਦਾ ਅੱਜ ਐਲਾਨ ਹੋ ਚੁੱਕਿਆ ਰਸਮੀ ਤੌਰ ਤੇ, ਤੇ ਆਪਾਂ ਗੱਲ ਕਰੀਏ ਤੇ ਕਾਫੀ ਕਰੀਬੀ ਵੀ ਮਾਨ ਸਾਹਿਬ ਦੇ ਰਹੇ ਨੇ, ਤੇ ਕਿਹੜੇ ਕਿਹੜੇ ਮੁੱਦਿਆਂ ਦੀ ਗੱਲ ਕਰੀਏ ਤਾਂ ਕਿਵੇਂ ਦਾ ਰਿਸਪੌਂਸ ਜੇ ਆਪਾਂ ਹਲਕੇ ਦੇ ਵਿੱਚ ਮਿਲੂਗਾ?
ਦੇਖੋ ਜੀ, ਪਹਿਲੀ ਗੱਲ ਤਾਂ ਸਾਡੇ ਲਈ ਖੁਸ਼ੀ ਦੀ ਇਹ ਹੈ ਕਿ ਇੱਕ ਨੌਜਵਾਨ ਲੀਡਰ ਸਾਨੂੰ ਮਿਲਿਆ ਜਿਹਨੂੰ ਟਿਕਟ ਦਿੱਤੀ ਗਈ ਹੈ, ਤੇ ਬਾਕੀ ਉਹ ਗਰਾਊਂਡ ਲੈਵਲ ਤੇ ਲੋਕਾਂ ਦੀ ਰਿਐਲਿਟੀ, ਲੋਕਾਂ ਦੇ ਮਸਲੇ, ਲੋਕਾਂ ਦੇ ਮਤਲਬ ਜੋ ਲੋਕਾਂ ਦੇ ਵਿੱਚ ਵਿਚਰਦਾ ਸਾਡੀ ਕਿਸਾਨੀ ਦਾ ਜਾਂ ਕਿਸੇ ਗਰਾਊਂਡ ਲੈਵਲ ਤੇ, ਉਹ ਸਾਡੇ ਮਸਲਿਆਂ ਨੂੰ ਜਾਣਦੇ ਨੇ। ਉਹਨਾਂ ਦੇ ਉੱਤੇ ਕਮੇਡੀ ਦੇ ਵਿੱਚ ਵੀ, ਟੀਵੀ ਦੇ ਉੱਪਰ ਵੀ ਉਹ ਲੋਕਾਂ ਦੇ ਮਸਲਿਆਂ ਦੇ ਉੱਤੇ ਹੀ ਮਤਲਬ ਲੋਕਾਂ ਨੂੰ ਜਗਾਉਂਦੇ ਰਹੇ ਨੇ, ਸੁਚੇਤ ਕਰਦੇ ਰਹੇ ਨੇ। ਉੱਦਾਂ ਹੀ ਉਹ ਪੰਜਾਬ ਲੈਵਲ ਦੇ ਸਾਰੇ ਮਸਲੇ ਲੈ ਕੇ ਉੱਥੇ ਲੋਕਸਭਾ ਦੇ ਵਿੱਚ ਜਾਣਗੇ, ਤਾਂ ਪੰਜਾਬ ਦੇ ਜੋ ਜਿਵੇਂ ਅੱਜ ਕੱਲ੍ਹ ਜਿਵੇਂ ਪਿਛਲੇ ਸਰਕਾਰ, ਜਿਵੇਂ ਮੋਦੀ ਸਰਕਾਰ ਹੈ, ਸਾਡੇ ਨਾਲ ਵਧੀਕੀਆਂ ਕਰ ਰਹੀ ਹੈ, ਆਰਡੀਐਫ ਦੇ ਫੰਡ ਰੋਕੀ ਬੈਠੀ, ਹੋਰ ਕਿੰਨੇ ਫੰਡ ਸਾਡੇ ਰੋਕੀ ਬੈਠੀ, ਜੋ ਲੋਕਾਂ ਨੂੰ ਸਹੂਲਤਾਂ ਮਿਲਣੀਆਂ, ਜੋ ਅਸੀਂ ਜੀਐਸਟੀ ਦੇ ਰੂਪ ਦੇ ਵਿੱਚ ਸੈਂਟਰ ਸਰਕਾਰ ਨੂੰ ਸਾਡੇ ਪੰਜਾਬ ਦੇ ਲੋਕ ਉੱਥੇ ਟੈਕਸ ਜਮ੍ਹਾਂ ਕਰਾਉਂਦੇ ਨੇ, ਉਹਦੇ ਬਦੌਲਤ ਸਾਨੂੰ ਉੱਥੋਂ ਆਰਡੀਐਫ ਦੇ ਫੰਡ ਹੋ ਗਏ, ਹੋਰ ਲੋਕਾਂ ਨਿਰਮਾਣ ਸੜਕਾਂ ਹੋ ਗਈਆਂ, ਇਹ ਸਾਰਾ ਪੈਸਾ ਸਾਨੂੰ ਸੈਂਟਰ ਤੋਂ ਆਉਣਾ ਹੁੰਦਾ, ਉਹਨੂੰ ਰੋਕੀ ਬੈਠੀ ਮੋਦੀ ਸਰਕਾਰ। ਜਦੋਂ ਸਾਡੇ ਪੰਜਾਬ ਦੇ ਲੋਕ 13 ਦੀਆਂ 13 ਸੀਟਾਂ ਦੇ ਕੇ 13 ਉੱਥੇ ਬੱਬਰ ਸ਼ੇਰ ਭੇਜਣਗੇ, Karmjeet Anmol ਵਰਗੇ ਜਿਹੜੇ ਲੋਕ ਬੁਲਾਰੇ ਨੇ, ਜੋ ਲੋਕਾਂ ਦੀ ਗੱਲ ਇੱਕ ਵਧੀਆ ਰੂਪ ਦੇ ਵਿੱਚ ਉੱਥੇ ਰੱਖ ਸਕਦੇ, ਤੁਸੀਂ ਉੱਥੇ ਭੇਜੋਗੇ, ਤਾਂ ਉਹ ਚੀਜ਼ਾਂ ਫਿਰ ਜਦੋਂ ਲੋਕਸਭਾ ਦੇ ਵਿੱਚ ਸੰਸਦ 'ਚ ਗੂੰਜੀਆਂ ਤਾਂ ਉਹ ਫਿਰ ਮਜਬੂਰਨ ਸਾਨੂੰ ਸਰਕਾਰ ਨੂੰ ਪੰਜਾਬ ਵੱਲ ਵਿਸ਼ੇਸ਼ ਧਿਆਨ ਦੇਣਾ ਪੈਣਾ।
ਜੇ ਗੱਲ ਕਰੀ Karmjeet Anmol ਦੀ ਗੱਲ ਕਰੀਏ ਤਾਂ ਮਾਨ ਸਾਹਿਬ ਦੇ ਕਾਫੀ ਕਰੀਬੀ ਨੇ, ਕਿਉਂਕਿ ਮਾਨ ਸਾਹਿਬ ਜਦੋਂ ਖੁਦ ਐਮਪੀ ਸਨ ਤੇ ਪੂਰੇ ਪੰਜਾਬ ਦੇ ਮੁੱਦੇ ਜਿਹੜੇ ਹੈਗੇ ਉਹ ਚੁੱਕਦੇ ਰਹੇ, ਬੇਬਾਕ ਹੋ ਗਏ, ਵਿਰੋਧੀਆਂ ਨੂੰ ਵੀ ਝਾੜਦੇ ਰਹੇ ਆ। ਕੀ ਲੱਗਦਾ ਕਿ ਇਹ ਵੀ ਉਸੇ ਉਸੇ ਤਰਜ਼ ਦੇ ਉੱਪਰ ਲੋਕਾਂ ਦੀ ਉਮੀਦ ਤੇ ਖਰੇ ਉਤਰਨਗੇ?
ਹਾਂਜੀ, ਉਹ ਨਾਲ ਰਹੇ ਉਹਨਾਂ ਦੇ, ਉਹੀ ਕਲਾ ਇਹਨਾਂ ਦੇ ਅੰਦਰ, ਉਹੀ ਕੁਛ ਕਰਦੇ ਰਹੇ, ਉਸੇ ਤਰੀਕੇ ਨਾਲ ਹੀ ਲੋਕ ਆਵਾਜ਼ ਬਣ ਕੇ ਲੋਕਾਂ ਲਈ ਕੰਮ ਕਰਨਗੇ। ਸਾਨੂੰ ਪੂਰਨ ਵਿਸ਼ਵਾਸ ਆ ਤੇ ਇੱਕ ਬਹੁਤ ਵਧੀਆ ਮਤਲਬ ਧਾਕੜ ਲੀਡਰ ਉੱਭਰ ਕੇ ਸਾਹਮਣੇ ਆਉਣਗੇ। ਅਸੀਂ ਨਾਲ ਖੜੇ ਆ, ਸਾਰਾ Faridkot ਦੇ ਵਿੱਚ ਖੁਸ਼ੀ ਦੀ ਲਹਿਰ ਆ। ਵਰਕਰਾਂ ਨੇ ਤਿਆਰੀਆਂ ਸ਼ੁਰੂ ਕਰਤੀਆਂ, ਵਧਾਈਆਂ ਤਾਂ ਸਵੇਰ ਦੀਆਂ ਆਈ ਜਾਂਦੀਆਂ ਜਦੋਂ ਦੀ ਲਿਸਟ ਆਈ ਆ। ਤਾਂ ਮੈਨੂੰ ਵੀ ਬਹੁਤ ਖੁਸ਼ੀ ਆ ਕਿ ਇੱਕ ਨੌਜਵਾਨ ਲੀਡਰ ਆ ਤੇ ਲੋਕਾਂ ਦੇ ਵਿੱਚ ਉੱਭਰ ਕੇ ਸਾਹਮਣੇ ਆਉਣਗੇ, ਇੱਕ ਨਵਾਂ ਐਮਪੀ ਦੇ ਇੱਕ ਮਿਸਾਲ ਕਾਇਮ ਕਰਨਗੇ Faridkot ਤੋਂ।
ਇਹ ਅੱਠਾਂ ਦੀ ਗੱਲ ਕਰੀਏ ਤੇ ਇਹਦੇ ਵਿੱਚੋਂ ਪੰਜ ਦੇ ਕਰੀਬ ਕੈਬਨਿਟ ਮੰਤਰੀ ਨੇ। ਲੋਕਾਂ ਵੱਲੋਂ ਕਾਫੀ ਫਤਵਾ ਦਿੱਤਾ ਗਿਆ ਸੀਗਾ, ਤੇ ਕੀ ਲੱਗਦਾ ਕਿ ਇਸ ਵਾਰ ਵੀ ਲੋਕ ਸਾਰਿਆਂ ਨੂੰ ਜਿਹੜਾ ਫਤਵਾ ਦੇਣਗੇ? ਕਾਫੀ ਮਸਲੇ ਨੇ, ਕਿਉਂਕਿ ਵਿਰੋਧੀਆਂ ਵੱਲੋਂ ਅਕਸਰ ਹੀ ਘੇਰਿਆ ਜਾਂਦਾ ਹੈ ਜਾਂ ਕਈ ਮਸਲੇ ਅਜਿਹੇ ਨੇ ਹਜੇ ਕਿਤੇ ਨਾ ਕਿਤੇ ਸਰਕਾਰ ਤੇ ਸਵਾਲ ਖੜੇ ਹੋ ਜਾਂਦੇ ਨੇ, ਤੇ ਇਹ ਚੀਜ਼ਾਂ ਨੂੰ ਲੈ ਕੇ ਤੇ ਵਾਕਈ ਇਹਨਾਂ ਚੀਜ਼ ਵੱਡੇ ਚਿਹਰਿਆਂ ਨੂੰ ਮੌਕਾ ਮਿਲ ਸਕਦਾ?
ਦੇਖੋ ਜੀ, ਲੋਕ ਖੁਸ਼ ਨੇ, ਸਾਡੇ ਮੰਤਰੀਆਂ ਤੋਂ ਲੋਕ ਖੁਸ਼ ਨੇ। ਲੋਕਾਂ ਨੂੰ ਸਭ ਤੋਂ ਵਧੀਆ ਸਹੂਲਤ, ਸਭ ਤੋਂ ਵੱਧ ਲੋਕਾਂ ਨੂੰ ਉਕਾਇਆ ਸੀ ਬਿਜਲੀ ਦੇ ਬਿੱਲਾਂ ਨੇ। ਵੇਖੋ, ਜਦੋਂ ਕੋਈ ਸਰਕਾਰ ਬਣਦੀ ਸੀ ਉਹ ਹਮੇਸ਼ਾ ਇਹੀ ਵਾਅਦੇ ਕਰਕੇ ਆਉਂਦੀ, ਅਸੀਂ ਲੋਕਾਂ ਨੂੰ ਰਿਆਇਤ ਦੇਵਾਂਗੇ, ਬਿਜਲੀ ਮਾਫ ਕਰਾਂਗੇ, 200 ਯੂਨਿਟ ਮਾਫ ਦੇਵਾਂਗੇ, ਉਹ ਮਾਫ ਦੇਵਾਂਗੇ। ਮੈਂ ਕਹਿੰਦਾ ਡੇਢ ਦੋ ਦੋ ਸਾਲ ਹੋ ਗਏ ਸਾਡੀ ਸਰਕਾਰ ਆਈ ਨੂੰ, 2 ਸਾਲ ਹੋ ਗਏ ਆ ਕੰਪਲੀਟ ਹੋਣ ਵਾਲੇ ਹਨਾ, ਤਾਂ 2 ਸਾਲ ਤੋਂ ਕਿਸੇ ਨੇ ਬਿਜਲੀ ਦਾ ਬਿੱਲ ਭਰ ਕੇ ਨਹੀਂ ਵੇਖਿਆ। ਆਮ ਲੋਕ ਨੇ ਜਿਹੜੇ ਗਰੀਬੀ ਨਾਲ ਜੂਝ ਰਹੇ ਨੇ ਲੋਕ, ਆਮ ਪਿੰਡਾਂ ਦੇ ਵਿੱਚ ਮਜ਼ਦੂਰ ਭਾਈਚਾਰਾ ਸਾਡਾ, ਜਿੰਨਾ ਸਾਡਾ ਗਰੀਬ ਮਤਲਬ ਲੇਬਰ ਕਲਾਸ ਕਹਿ ਸਕਦੇ ਹੋ, ਉਹ ਸਾਰੇ ਸੌਖੇ ਨੇ, ਉਹੀ ਪੈਸਾ ਆਪਦੇ ਬੱਚਿਆਂ ਨੂੰ ਪਾਲਣ ਪੋਸ਼ਣ ਤੇ ਲਾਉਂਦੇ। ਸਕੂਲਾਂ ਦਾ ਤੁਸੀਂ ਹਾਲ ਕਿਤੇ ਵੇਖਿਆ ਸੀ ਸਕੂਲਾਂ 'ਚ ਵੜ ਕੇ? ਅੱਜ ਦੇਖੋ ਤੁਸੀਂ ਸਕੂਲ ਸਾਡੇ CBSE ਸਕੂਲਾਂ ਨੂੰ ਫੇਲ ਕਰਦੇ ਰਹੇ ਨੇ। ਮਤਲਬ ਹਸਪੀਟਲਾਂ ਦੇ ਵਿੱਚ ਦਵਾਈਆਂ ਫ੍ਰੀ ਨੇ। ਮਤਲਬ ਮੇਨ ਬੇਸਿਕ ਨੀਡਸ ਅਸੀਂ ਤਿੰਨ ਵਾਅਦੇ ਤਾਂ ਮੇਨ ਕੀਤੇ ਸੀ ਨਾ, ਮੁਹੱਲਾ ਕਲੀਨਿਕ 800 ਅਸੀਂ ਖੋਲ ਦਿੱਤਾ। ਮਤਲਬ ਬੇਸਿਕ ਨੀਡਸ ਅਸੀਂ ਲੋਕਾਂ ਨੂੰ ਦੇਣ ਦੇ, ਜੋ ਮੁੱਢਲੀਆਂ ਲੋੜਾਂ ਨੇ ਉਹ ਪੂਰੀਆਂ ਕਰਨ ਦੇ ਵਿੱਚ ਮਾਨ ਸਰਕਾਰ ਤਤਪਰ ਲੱਗੇ ਹੋਏ ਨੇ, ਪੂਰੇ ਫਿਕਰਮੰਦ ਨੇ ਸਾਡੇ ਸੀਐਮ ਸਾਹਿਬ ਪੰਜਾਬ ਲਈ। ਤਾਂ ਉਸੇ ਤਰੀਕੇ ਨਾਲ ਅਸੀਂ ਲੱਗੇ ਹੋਏ ਹਾਂ। ਜੋ ਸਾਡੀਆਂ ਇੱਥੇ ਵੀ ਟਰਸਟਾਂ ਫੇਲ ਸੀਗੀਆਂ, ਅੱਜ ਟਰਸਟਾਂ ਦਾ ਬੋਲਬਾਲਾ ਹੋ ਗਿਆ। ਟਰਸਟਾਂ ਦੀ ਜ਼ਮੀਨ ਦੇ ਉਹ ਭਾਅ ਕਰਤੇ ਆ, ਉਹ ਜ਼ਮੀਨਾਂ ਦੇ ਟਰਸਟਾਂ ਦੇ ਵਿੱਚ ਲੋਕਾਂ ਦਾ ਯਕੀਨ ਬਣ ਗਿਆ ਅੱਜ, ਕਿਉਂਕਿ ਅਸੀਂ ਤਾਂ ਇੱਕ ਪਾਰਟ ਆਫ ਅ ਗਵਰਨਮੈਂਟ ਆ। ਸਾਰੇ ਐਮਐਲਏ ਸਾਡੇ ਜਿੰਨੇ ਵੀ ਆ, ਸਾਡੇ Faridkot ਦੀਆਂ ਜੋ ਵੀ ਵੱਡੇ ਵੱਡੀਆਂ ਨਹਿਰਾਂ ਦੀ ਪੁਲਾਂ ਦੀਆਂ ਮੁਸ਼ਕਲਾਂ ਸੀ, ਭੀੜੇ ਸੀਗੇ, ਜਾਂ ਕੋਈ ਹੋਰ ਐਸਟੀਪੀ ਸਾਡਾ ਸੀਵਰੇਜ ਦਾ ਸਿਸਟਮ ਦਾ ਵਿੱਚ ਕੰਮ ਖੜਾ ਸੀਗਾ, ਸਾਡੇ ਐਮਐਲਏ ਸਾਹਿਬ ਦਿਨ ਰਾਤ ਇੱਕ ਕਰੀ ਬੈਠੇ ਆ, ਅਸੀਂ ਉਹ ਵੀ ਕਰੀ ਜਾਂਦੇ ਆ। ਬਾਕੀ ਜਿਹੜਾ ਕੰਮ ਮੈਨੂੰ ਡਿਊਟੀ ਲਾਈ ਹੈ, ਮੈਂ ਉਹਨੂੰ ਤਾਂ ਸਵੇਰ 9 ਵਜੇ ਤੋਂ 5 ਵਜੇ ਤੱਕ ਦਫ਼ਤਰ ਦੇ ਵਿੱਚ ਕੋਈ ਮਤਲਬ ਐਜ਼ ਏ ਆਫੀਸਰ ਕੰਮ ਕਰਦੇ ਹਾਂ ਅਸੀਂ, ਕੋਈ ਐਜ਼ ਏ ਲੀਡਰ ਕੰਮ ਹੀ ਨਹੀਂ ਕਰਦੇ। ਅਸੀਂ ਐਜ਼ ਏ ਕਰਿੰਦੇ ਹਾਂ ਲੋਕਾਂ ਦੇ, ਅਸੀਂ ਕੰਮ ਕਰਕੇ ਦਿਖਾ ਰਹੇ ਹਾਂ ਲੋਕਾਂ ਨੂੰ, ਲੋਕ ਖੁਸ਼ ਨੇ ਸਾਥੋਂ।
ਆਪਾਂ ਇਹਦੇ ਵਿੱਚ ਗੱਲ ਕਰੀਏ, ਇਹਨਾਂ ਸੀਟਾਂ ਦੇ ਵਿੱਚੋਂ ਬਠਿੰਡਾ ਦੀ ਸੀਟ ਅਹਿਮ ਰਹੂਗੀ। ਕਾਰਨ ਇਹ ਹੈ ਕਿ ਸਟੇਜਾਂ ਤੋਂ ਅਕਸਰ ਹੀ ਸੀਐਮ ਮਾਨ ਕਹਿੰਦੇ ਸੀ, ਕਿਉਂਕਿ ਗੁਰਮੀਤ ਸਿੰਘ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਮਾਤ ਦਿੱਤੀ ਸੀ ਚੋਣਾਂ ਦੇ ਵਿੱਚ, ਤੇ ਇਸ ਵਾਰ ਹਰਸਿਮਰਤ ਸਿੰਘ ਬਾਦਲ ਨੂੰ ਕਿਤੇ ਨਾ ਕਿਤੇ ਉਹਨਾਂ ਕਹਿਣਾ ਸੀ ਵੀ ਇਹਨਾਂ ਨੂੰ ਵੀ ਇੱਕ ਵਾਰ ਜਿਹੜਾ ਹੈ ਕੇਂਦਰ ਵਿੱਚੋਂ ਵੀ ਬਾਹਰ ਕੀਤਾ ਜਾਊਗਾ। ਕੀ ਲੱਗਦਾ ਹੈ ਗੁਰਮੀਤ ਸਿੰਘ ਖੁੱਡੀਆਂ ਇਸ ਚੀਜ਼ ਦੇ ਉੱਤੇ ਲੋਕ ਵੀ ਉਹਨਾਂ ਨੂੰ ਸਾਥ ਦੇਣਗੇ?
ਮੈਂ ਕਹਿੰਦਾ ਜੀ, ਲੋਕ ਕਹਿੰਦੇ ਸੀ ਬਾਦਲ ਸਾਹਿਬ ਨੂੰ ਕੋਈ ਗੇਮ ਚੋਂ ਬਾਹਰ ਨਹੀਂ ਕਰ ਸਕਦਾ। ਜੇ ਪ੍ਰਕਾਸ਼ ਸਿੰਘ ਬਾਦਲ ਇੱਕ ਵਾਰੀ ਹਰਿਆ ਤਾਂ ਉਹ ਗੁਰਮੀਤ ਸਿੰਘ ਖੁੱਡੀਆਂ ਤੋਂ ਹਰਿਆ, ਤਾਂ ਐਤਕੀ ਵਾਰੀ ਨੂੰਹ ਦੀ ਵੀ ਆ ਗਈ, ਤਾਂ ਉਹ ਇੱਕ ਇਤਿਹਾਸ ਰਚਣਗੇ ਆਪਣੀ ਬਠਿੰਡਾ ਸੀਟ ਤੋਂ। ਗੁਰਮੀਤ ਸਿੰਘ ਖੁੱਡੀਆਂ ਜੀ ਇੱਕ ਬਹੁਤ ਹੀ ਨੇਕ ਤੇ ਇਮਾਨਦਾਰ ਤੇ ਸ਼ਰਾਫਤ ਚਿਹਰੇ ਸਾਡੇ ਜਾਣੇ ਜਾਂਦੇ ਨੇ, ਉਹ ਜਿੱਤ ਕੇ ਆਉਣਗੇ, ਪੂਰੀ ਵਧੀਆ ਲੀਡ ਨਾਲ ਜਿੱਤਣਗੇ।
ਉਮੀਦਵਾਰਾਂ ਦੇ ਕਾਫੀ ਦਾਅਵੇ ਠੋਕ ਰਹੇ ਸੀਗੇ। ਆਪਾਂ Faridkot ਦੀ ਗੱਲ ਕਰੀਏ, ਸਾਰੇ ਪੰਜਾਬ ਦੇ ਵਿੱਚ ਤਕਰੀਬਨ ਸੀ, ਤੇ ਕਿਤੇ ਨਾ ਕਿਤੇ ਉਹ ਨਾਰਾਜ਼ ਹੋਣਗੇ ਕਿ ਪਾਰਟੀ ਦਾ ਪੂਰਾ ਸਾਥ ਦੇਣਗੇ?
ਵੇਖੋ ਜੀ, ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵਰਕਰ ਕੰਮ ਕਰਦੇ ਆ, ਇੱਥੇ ਕਿਸੇ ਨੂੰ ਨਹੀਂ ਪਤਾ ਕਿਹਦੀ ਕਿਸਮਤ ਜਾਗਣੀ ਹੈ। ਜੋ ਉਹਦੇ ਚ ਕੁਆਲਿਟੀ ਹੈ, ਜੋ ਲੋਕਾਂ ਪ੍ਰਤੀ ਉਹਦੀ ਸੇਵਾ ਦੀ ਭਾਵਨਾ, ਪਾਰਟੀ ਹਰ ਚੀਜ਼ ਚੈੱਕ ਕਰਕੇ ਟਿਕਟ ਦਿੰਦੀ ਹੈ। ਸਾਰੇ ਬੰਦੇ ਨਾਲ ਹੈ, ਇੱਕ ਵੀ ਬੰਦਾ ਕੋਈ ਨਾਰਾਜ਼ ਨਹੀਂਗਾ। ਇਹ ਉਹਨਾਂ ਵਾਂਗੂ ਨਹੀਂਗਾ ਜਿਵੇਂ ਸਰਕਾਰ ਡਿੱਗੀ ਆ ਹਰਿਆਣੇ 'ਚ ਮੋਦੀ ਦੀ, ਤਾਂ ਕਿਤੇ ਕੋਈ ਵਿਜ ਕੋਈ ਰੁੱਸਿਆ ਫਿਰਦਾ, ਕੋਈ ਖੱਟੜ ਅਸਤੀਫੇ ਦੇਈ ਜਾਂਦਾ। ਬਸ ਸਾਡੇ ਪਾਰਟੀ ਦੇ ਵਿੱਚ ਇਹ ਪਰੰਪਰਾ ਹੈ ਨਹੀਂ। ਅਸੀਂ ਤਾਂ ਸੇਵਾਦਾਰ ਆ, ਐਜ਼ ਏ ਸੇਵਾਦਾਰ ਕੰਮ ਕਰਾਂਗੇ। ਕੋਈ ਗੱਲ ਨਹੀਂ, ਹੋਰ ਸੇਵਾ ਲਾ ਦਾਂਗੇ। ਜਿਹੜੇ ਵਰਕਰ ਸਾਡੇ ਹੈਗੇ ਨੇ, ਜਿਨ੍ਹਾਂ ਨੇ ਮਿਹਨਤ ਕੀਤੀ, ਉਹਨਾਂ ਦੀ ਮਿਹਨਤ ਵੇਖ ਕੇ ਕੋਈ ਹੋਰ ਸੇਵਾ ਪਾਰਟੀ ਦੇ ਦੂ। ਇਹ ਨਹੀਂ ਕਿ ਉਹਨਾਂ ਦੀ ਮਿਹਨਤ ਅਣਗੌਲਿਆ ਜਾਊਗੀ। ਔਰ ਸਾਡੇ ਵਰਗੇ ਗਰੀਬ ਬੰਦਿਆਂ ਨੂੰ ਚੇਅਰਮੈਨ ਬਣਾਤਾ, ਆਮ ਘਰਾਂ ਦੇ ਜਵਾਕਾਂ ਨੂੰ, ਤਾਂ ਉਹਨਾਂ ਨੂੰ ਵੀ ਕਿਤੇ ਪਿੱਛੇ ਥੋੜ੍ਹਾ ਰੱਖਾਂਗੇ ਅਸੀਂ।
ਇੱਕ ਹੋਰ ਮੇਰਾ ਸਵਾਲ ਹੈ, ਕਿਸਾਨੀ ਸੰਘਰਸ਼ ਅੱਗਾ ਚੱਲ ਰਿਹਾ, ਲਗਾਤਾਰ ਅੱਜ ਦਿੱਲੀ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ। ਪਿਛਲੇ ਸਮੇਂ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਜੋ ਸਥਿਤੀ ਹੋਈ ਤਾਂ ਅਸੀਂ ਜਾਣੂ ਆ, ਉਹਦੇ ਉੱਪਰ ਵੀ ਇਹ ਚੀਜ਼ ਦਾ ਅਸਰ ਪਵੇਗਾ ਇਹਨਾਂ ਚੋਣਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਕਿਉਂਕਿ ਸਰਕਾਰ ਵੱਲੋਂ ਜ਼ੀਰੋ FIR ਕੀਤੀ ਗਈ ਸੀਗੀ ਸ਼ੁਭਕਰਨ ਦੇ ਮਾਮਲੇ ਦੇ ਵਿੱਚ। ਉਹਦੇ ਲਈ ਕਿਤੇ ਨਾ ਕਿਤੇ ਵਿਰੋਧੀ ਦੀ ਗੱਲ ਕਰੀਏ, ਕਿਤੇ ਨਾ ਕਿਤੇ ਕਿਸਾਨ ਵੀ ਸਰਕਾਰ ਤੇ ਕੋਈ ਸਵਾਲ ਖੜੇ ਕਰ ਰਹੇ ਕਿ ਬਾਈ ਨੇਮ ਹੀ ਇਹ ਪਰਚਾ ਹੋਣਾ ਚਾਹੀਦਾ ਸੀਗਾ।
ਦੇਖੋ ਜੀ, ਉਹ ਇਨਸੀਡੈਂਟ ਹੋਇਆ ਜਿਹੜਾ ਬਾਈ ਨੇਮ, ਹੁਣ ਇੰਨੇ ਇਕੱਠ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹ ਕਈ ਵਾਰੀ ਨਹੀਂ ਚੀਜ਼ਾਂ ਹੋ ਸਕਦੀਆਂ, ਕਿਉਂਕਿ ਹਰਿਆਣਾ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ। ਜੇ ਪੰਜਾਬ ਵੱਲੋਂ ਹੋਈ ਹੁੰਦੀ ਤਾਂ ਅਸੀਂ ਇੱਕ ਡੈਫੀਨੇਟਲੀ ਦੱਸਦੇ ਕਿ ਆਹ ਮੁਲਾਜ਼ਮਾਂ ਦੀ ਉੱਥੇ ਡਿਊਟੀ ਸੀ, ਹਨਾ, ਤਾਂ ਉਹਨਾਂ ਦੀ ਪੁੱਛ ਦੱਸ ਹੋਣੀ ਸੀ। ਹੁਣ ਹਰਿਆਣਾ ਪੁਲਿਸ ਸੀਗੀ, ਜੋ ਉਹਨਾਂ ਨੇ ਕੀਤਾ ਉਹ ਫਿਰ ਹੌਲੀ ਹੌਲੀ ਇਨਵੈਸਟੀਗੇਸ਼ਨ ਦਾ ਪਾਰਟ ਆ, ਹੋ ਸਕਦਾ ਬਾਈ ਨੇਮ ਵੀ ਹੋ ਜੇ। ਹਜੇ ਤਾਂ ਜਦੋਂ ਪਰਚਾ ਕੱਟਦੇ ਆ, ਇੱਕ ਵਾਰੀ ਚੋਰਾਂ ਦੇ ਅਣਪਛਾਤਿਆਂ ਦਾ ਪਰਚਾ ਹੁੰਦਾ, ਤਾਂ ਬਾਅਦ ਚ ਫੜੇ ਜਾਂਦੇ, ਸਾਰਾ ਕੁਝ ਆ ਜਾਂਦਾ ਸਾਹਮਣੇ, ਤਾਂ ਆ ਜਾਣਗੇ, ਰੱਬ ਸੁੱਖ ਰੱਖੇ, ਵੇਖ ਲਾਂਗੇ ਕਿਹਨਾਂ ਨੇ ਕੀਤੀ। ਉਹ ਜਿਹੜੀ ਗਲਤ ਕਾਰਵਾਈ ਹੋਈ ਹੈ, ਇੱਕ ਪ੍ਰੋਟੈਸਟ ਦੇ ਵਿੱਚ ਗੋਲੀ ਚਲਾਉਣੀ, ਤਾਂ ਉਹ ਇੱਕ ਮੰਦਭਾਗੀ ਘਟਨਾ। ਅਸੀਂ ਕਿਸਾਨਾਂ ਦੇ ਨਾਲ ਆ। ਜੋ ਸਾਡੇ ਸੀਐਮ ਸਾਹਿਬ ਕਿਸਾਨਾਂ ਲਈ ਕਰਦੇ ਨੇ ਜਾਂ ਕਿਸਾਨਾਂ ਨਾਲ ਖੜਦੇ ਨੇ, ਅੱਜ ਤੱਕ ਨਾ ਤਾਂ ਕੋਈ ਇਹੋ ਜਿਹੀ ਮਿਸਾਲ ਕਿਸੇ ਨੇ ਪੈਦਾ ਕੀਤੀ ਹੈ, ਨਾ ਹੀ ਕੋਈ ਇਹੋ ਜਿਹਾ ਸੀਐਮ ਆਇਆ ਜੋ ਕਿਸਾਨਾਂ ਲਈ ਇੱਕ ਉਹਨਾਂ ਦੇ ਲਈ ਜੋ ਮੁਆਵਜ਼ਾ ਦਿੱਤਾ ਗਿਆ, ਇੱਕ ਮੈਂ ਕਹਿੰਦਾ ਮਿਸਾਲ ਆ। ਦੁੱਖ ਹੈਗਾ ਸਾਡਾ ਕਿਸਾਨ ਗਿਆ, ਤਾਂ ਮੈਂ ਵੀ ਕਿਸਾਨ ਦਾ ਪੁੱਤ ਆ, ਅਸੀਂ ਸਾਰੇ ਕਿਸਾਨ ਆ। ਤਾਂ ਵੇਖੋ, ਜਿਹੜੀ ਚੀਜ਼ ਸਾਡੇ ਨਾਲ ਵਿਤਕਰੇ ਨੇ ਸੈਂਟਰ ਸਰਕਾਰ ਦੇ, ਉਹ ਤਾਂ ਜੱਗ ਜ਼ਾਹਿਰ ਨੇ।
ਤਾਂ ਜੋ ਪੰਜਾਬ ਸਰਕਾਰ ਦੇ ਹੱਥ ਆ, ਅਸੀਂ ਉਹ ਕਰਾਂਗੇ, ਉਹ ਕਰ ਰਹੇ ਆ। ਉਹ ਸਾਡੇ ਸੀਐਮ ਸਾਹਿਬ ਨੂੰ ਕਹਿਣ ਦੀ ਲੋੜ ਨਹੀਂ ਗੀ, ਉਹ ਉਹਨਾਂ ਨੂੰ ਪਤਾ ਸਾਰਾ ਕੁਝ।
ਜਾਣੀ ਕਿ ਹੁਣ ਪੂਰੀਆਂ ਤਿਆਰੀਆਂ ਨੇ 13-13 ਸੀਟਾਂ ਉੱਪਰ ਲੋਕਸਭਾ ਦੇ ਆਮ ਆਦਮੀ ਪਾਰਟੀ ਦੇ।
ਮੈਂ ਕਹਿੰਦਾ ਤੁਸੀਂ ਰਿਜ਼ਲਟ ਦੇਖਿਓ ਜੀ, 13 ਦੀਆਂ 13 ਜਿੱਤਾਂ, ਰੱਬ ਸੁੱਖ ਰੱਖੇ। ਤਾਂ ਜਲੰਧਰ ਦੇ ਵਿੱਚ ਵੀ ਕਹਿ ਰਹੇ ਸੀਗੇ ਕਿ ਆਮ ਆਦਮੀ ਪਾਰਟੀ ਦਾ ਉੱਥੇ ਕੀ ਬਣਨਾ, ਉਹ ਫਿਰਦੇ ਨੇ ਜਿੱਤੇ, ਸਾਡੇ ਐਮਪੀ ਫਿਰਦੇ ਨੇ ਉੱਥੇ। ਅਸੀਂ ਸਾਰੇ ਪੰਜਾਬ ਦੇ ਵਿੱਚ ਐਤਕੀ ਹਨੇਰੀ ਆਉਣੀ ਆ, ਆਮ ਆਦਮੀ ਪਾਰਟੀ ਇੱਕ ਨਵੀਂ ਮਿਸਾਲ ਪੈਦਾ ਕਰੂਗੀ। ਸੈਂਟਰ ਦੇ ਵਿੱਚ ਸਾਡੇ ਵਜ਼ੀਰ ਹੋਣਗੇ, ਰੱਬ ਸੁੱਖ ਰੱਖੇ, ਇੰਡੀਆ ਗੱਠਜੋੜ ਜਿਹੜਾ ਬਣਿਆ ਉਹ ਸਿਰੇ ਚੜ੍ਹੇ, ਤਾਂ ਮੋਦੀ ਤੋਂ ਪੰਜਾਬੀ ਸਾਡੇ ਖਹਿੜਾ ਛੁਡਾਉਣ ਦੇ ਵਿੱਚ ਇੱਕ, ਜਿਵੇਂ ਦੇਸ਼ ਆਜ਼ਾਦ ਕਰਾਉਣ ਦੇ ਵਿੱਚ ਪੰਜਾਬੀਆਂ ਦਾ ਇੱਕ ਵੱਖਰਾ ਅੰਦਾਜ਼ ਸੀ ਨਾ, ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ, ਉੱਦਾਂ ਹੀ ਮੋਦੀ ਤੋਂ ਖਹਿੜਾ ਛੁਡਾਉਣ ਦੇ ਵਿੱਚ ਪੰਜਾਬੀਆਂ ਦਾ ਇੱਕ ਅਹਿਮ ਰੋਲ ਹੋਊਗਾ।
ਧੰਨਵਾਦ ਖੋਸਾ ਸਾਹਿਬ।
Thank you ਜੀ, thank you so much.
ਸੋ ਇਹ ਸਨ ਗੁਰਤੇਜ ਸਿੰਘ ਖੋਸਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ 13 ਦੇ 13 ਸੀਟਾਂ ਉੱਪਰ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੇਗੀ ਅਤੇ ਉਹ ਉਮੀਦ ਕਰਦੇ ਨੇ ਕਿ ਪੰਜਾਬ ਦੇ 13 ਸੀਟਾਂ ਜਿੱਤਣ ਤੋਂ ਬਾਅਦ ਲੋਕਾਂ ਦੇ ਜੋ ਮਸਲੇ ਨੇ ਲੋਕ ਸਭਾ ਦੇ ਵਿੱਚ ਚੁੱਕਣਗੇ, ਜਿਸ ਤਰ੍ਹਾਂ ਸੀਐਮ ਮਾਨ ਖੁਦ ਜਦੋਂ ਐਮਪੀ ਰਹੇ ਨੇ, ਉਹ ਚੁੱਕਦੇ ਰਹੇ ਨੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਹਾਲੇ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੀਆਂ ਪਾਰਟੀਆਂ ਆਪਣੇ ਉਮੀਦਵਾਰਾਂ ਦਾ ਐਲਾਨ ਕਰਦੀਆਂ ਨੇ। ਦੇਖਦੇ ਰਹੋ Faridkot khabarnama।